ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Malwa Di Khabar ਤੇ ਪੰਜ ਪਾਣੀ ਨਿਊਜ਼ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਢਿੱਪਾਂ ਵਾਲੀ, ਜੋ ਕਿ ਮਲੋਟ ਫਾਜ਼ਿਲਕਾ ਰੋਡ ਦੇ ਉੱਪਰ ਜੋ ਨਹਿਰ ਹੈ, ਇੱਥੇ ਨਹਿਰ ਦੇ ਉੱਤੇ ਸਥਿਤ ਇੱਕ ਜੋ ਇੱਕ ਪੁਰਾਣੀਆਂ ਕੋਠੀਆਂ ਹੁੰਦੀਆਂ ਸੀ, ਜੋ ਜੋ ਅਹ, ਆਰਾਮ ਘਰ ਹੁੰਦੇ ਸੀ, ਨਹਿਰੀ ਆਰਾਮ ਘਰ, ਉੱਥੇ ਅੱਜ ਪਹੁੰਚੇ ਆ। ਤੇ ਮੇਰੇ ਨਾਲ ਗੱਲਬਾਤ ਕਰਨ ਲਈ ਬੁੱਧੀਜੀਵੀ ਪੱਤਰਕਾਰ ਸਾਡੇ ਨਾਲ ਬਲਕਰਨ ਸਿੰਘ ਜਟਾਣਾ ਜੀ ਹਾਜ਼ਰ ਨੇ। ਬਲਕਰਨ ਸਿੰਘ ਜੀ, ਸਵਾਗਤ ਆ ਜੀ ਤੁਹਾਡਾ ਜੀ।
ਸਵਾਗਤ ਹੈ ਜੀ।
ਅਹ ਬਲਕਰਨ ਸਿੰਘ ਜੀ, ਜੋ ਇਹ ਅੱਜ ਆਪਾਂ ਜਿੱਥੇ ਖੜੇ ਆ, ਇਹ ਇੱਕ ਨਹਿਰੀ ਆਰਾਮ ਘਰ ਇਹਨੂੰ ਕਿਹਾ ਜਾਂਦਾ ਸੀਗਾ, ਕਿਉਂਕਿ ਮੈਂ ਤਾਂ ਹਜੇ ਤੱਕ ਵੇਖਿਆ ਨਹੀਂ ਗਿਆ, ਨਾ ਹਜੇ ਤੱਕ ਮੈਂ ਸੁਣਿਆ ਹੈਗਾ, ਮੈਂ ਤਾਂ ਪਹਿਲੀ ਵਾਰੀ ਆਇਆ। ਇਹਨੂੰ ਕੋਠੀ ਵੀ ਕਹਿ ਜਾਂਦੇ ਸੀਗੇ ਤੇ ਨਹਿਰੀ ਆਰਾਮ ਘਰ ਵੀ ਕਹਿ ਜਾਂਦੇ ਸੀਗੇ। ਕੀ ਇਹਦਾ ਇਤਿਹਾਸ ਹੈ, ਇਹਦੇ ਬਾਰੇ ਸਾਨੂੰ ਸਾਡੇ ਦਰਸ਼ਕਾਂ ਨੂੰ ਥੋੜਾ ਚਾਨਣਾ ਪਾਓ ਜੀ।
ਧੂੜੀਆ ਜੀ, ਇਹਦਾ ਇਤਿਹਾਸ ਇਹ ਹੈ ਬਈ ਇਹ ਜਿਹੜੀਆਂ ਕੋਠੀਆਂ ਸੀ, ਇਹਨੂੰ ਕੋਠੀਆਂ ਵੀ ਕਹਿ ਦਿੰਦੇ ਆ ਤੇ ਨਹਿਰੀ ਆਰਾਮ ਘਰ ਵੀ ਕਹਿ ਦਿੰਦੇ ਆ, ਵੀ ਗੈਸਟ ਹਾਊਸ ਵੀ ਕਹਿ ਦਿੰਦੇ ਆ ਇਹਨੂੰ। ਤੇ ਇਹ ਅੰਗਰੇਜ਼ਾਂ ਨੇ ਬਣਵਾਈਆਂ ਸੀ।
ਠੀਕ ਹੈ ਜੀ।
ਜਦੋਂ ਇਹ ਅਰਨੀ ਵਾਲਾ ਮਾਈਨਰ ਨਿਕਲੀ ਹੈ, ਉਦੋਂ ਇਹ ਕੋਠੀ ਇੱਥੇ ਉਹ ਬਣੀ ਹੈ।
ਹਾਂਜੀ।
ਤੇ ਬਾਕੀ ਸਾਰੇ ਜਿਵੇਂ ਇੱਧਰ ਰਾਏਕੇ ਕਲਾਂ ਹੋ ਗਿਆ, ਮਾਹੂਆਣਾ ਹੋ ਗਿਆ, ਇਧਰ ਆਲਮਵਾਲਾ ਹੋ ਗਿਆ, ਸਾਰੀਆਂ ਨਹਿਰਾਂ ਦੇ ਉੱਤੇ ਇਹ ਜਿਹੜੇ ਅਹ ਕੋਠੀਆਂ ਨਹਿਰੀ ਆਰਾਮ ਘਰੇ ਬਣੇ ਹੋਏ ਸੀ।
ਠੀਕ ਹੈ ਜੀ।
ਤੇ ਬਣੇ ਹੋਏ ਤਾਂ ਸੀ ਕਿਉਂਕਿ ਉਦੋਂ ਰਸਤੇ ਸਾਰੇ ਕੱਚੇ ਹੁੰਦੇ ਸੀ ਤੇ ਜਿਹੜੇ ਇੱਥੇ ਬਾਬੂ, ਮਤਲਬ ਬਾਬੂ ਦਾ ਮਤਲਬ ਓਵਰਸੀਅਰ, ਜਿਹੜੇ ਇੱਥੇ ਰਹਿੰਦੇ ਹੁੰਦੇ ਸੀ, ਜੇਈ, ਉਹਨੂੰ ਬਾਬੂ ਕਹਿੰਦੇ ਹੁੰਦੇ ਸੀ।
ਠੀਕ ਹੈ। ਠੀਕ ਹੈ ਜੀ।
ਤੇ ਉਹ ਸਾਰੀ ਸੰਭਾਲ ਕਰਦੇ ਹੁੰਦੇ ਸੀ ਇੱਥੇ। ਤੇ ਉਹਦੇ ਕੋਲੇ ਮਤਲਬ ਘੋੜੀ ਹੁੰਦੀ ਸੀ ਤੇ ਘੋੜੀ ਲੈ ਕੇ ਉਹ ਨਹਿਰੇ ਨਹਿਰ ਪਟੜੀ ਤੇ ਉਹ ਜਾਂਦੇ ਹੁੰਦੇ ਸੀ। ਤੇ ਬਾਕੀ ਸਾਰੇ ਇੱਥੇ ਬੇਲਦਾਰ, ਮੇਟ ਸਾਰੇ ਇੱਥੇ ਰਹਿੰਦੇ ਹੁੰਦੇ ਸੀ। ਜਦੋਂ ਵੀ ਕਿਤੇ ਉਹਨਾਂ ਨੂੰ ਖਤਰਾ ਲੱਗਦਾ ਵੀ ਪਾਣੀ ਉਤਰਿਆ ਹੈ, ਵੀ ਪਾਣੀ ਪਿੱਛੇ ਟੁੱਟ ਗਿਆ ਹੈ, ਉਹਦੇ ਫਟਾਫਟ ਜਾ ਕੇ ਉਹਦੀ ਕਾਰਵਾਈ ਕਰਦੇ ਸੀ। ਇੱਕ ਇੱਥੇ ਤਾਰ ਬਾਬੂ ਹੁੰਦਾ ਸੀ ਜਿਹੜਾ ਉਹ ਤਾਰ ਤੇ, ਮਤਲਬ ਉਦੋਂ ਫੋਨ ਤਾਂ ਹੁੰਦੇ ਨਹੀਂ ਸੀ, ਨਾ ਕੋਈ ਹੋਰ ਚੀਜ਼ ਹੁੰਦੀ ਸੀ। ਉਹ ਤਾਰ ਨੂੰ ਆਪਾਂ ਟੈਲੀਗ੍ਰਾਮ ਵੀ ਕਹਿ ਸਕਦੇ ਹਾਂ।
ਹਾਂਜੀ। ਹਾਂਜੀ ਹਾਂਜੀ।
ਉਹ ਮਤਲਬ ਇਸ ਤਰ੍ਹਾਂ ਕਰਕੇ ਤੇ ਉਹਦਾ ਪਿੱਛੇ ਦੱਸਦਾ ਹੁੰਦਾ ਸੀ ਵੀ ਪਾਣੀ ਘਟਾ ਦਿਓ ਤੇ ਨਹਿਰ ਜਿਹੜੀ ਟੁੱਟ ਗਈ ਹੈ।
ਹਾਂਜੀ।
ਅੱਗੇ ਇਹਨਾਂ ਦੇ ਵਿੱਚੋਂ ਮਾਈਨਰ ਨਿਕਲਦੇ ਸੀ, ਜਿਹੜੀਆਂ ਕੱਸੀਆਂ ਨਿਕਲਦੀਆਂ ਸੀ।
ਹਾਂਜੀ ਹਾਂਜੀ।
ਇਹ ਮਤਲਬ ਜਿਹੜੀ ਕੋਠੀ ਹੈ,
ਹਾਂਜੀ ਹਾਂਜੀ।
ਇਹ ਜਿਹੜੀ ਕੋਠੀ ਆ ਅਠਾਰਾਂ ਸੌ ਪਚਾਸੀ ਦੇ ਲਗਭਗ ਬਣੀ ਹੈ।
ਠੀਕ ਹੈ ਜੀ।
ਤੇ ਪਹਿਲਾਂ ਇਹ ਜਿਹੜਾ ਇਹ ਅਰਨੀ ਵਾਲਾ ਰਜਵਾਹਾ ਹੈ, ਇਹਦਾ ਇਧਰੋਂ ਪਠਾਨਕੋਟ ਲੁਧਿਆਣੇ ਵਾਲੇ ਪਾਸੋਂ ਇਹਦਾ ਪਾਣੀ ਆਉਂਦਾ ਹੁੰਦਾ ਸੀ, ਕਿਉਂਕਿ ਉਦੋਂ ਜਿਹੜੀਆਂ ਉਹ ਸਰਹੰਦ ਫੀਡਰ ਨਹੀਂ ਬਣੀ ਸੀ।
ਠੀਕ ਹੈ।
ਸਰਹੰਦ ਫੀਡਰ ਤਾਂ ਸਟਾਰਟ ਹੋਈ ਹੈ ਅਠਾਰਾਂ ਸੌ ਬਿਆਸੀ ਦੇ ਵਿੱਚ, ਤੇ ਉਦੋਂ ਉੱਥੋਂ ਪਾਣੀ ਆਉਂਦਾ ਹੁੰਦਾ ਸੀ। ਤੇ ਇਹ ਜਿਹੜੀ ਨਹਿਰ ਹੈ, ਨਹਿਰ ਦੇ ਉੱਤੇ ਤੇ ਅੱਗੇ ਇਹਨਾਂ ਦੇ ਵਿੱਚੋਂ ਜਿਹੜੇ ਵੀ ਕੱਸੀਆਂ ਸੂਏ ਨਿਕਲ ਜਾਂਦੇ ਸੀ, ਪਿੱਛੇ ਵੀ ਇਹਦੇ ਨਿਕਲਦੇ ਆਉਂਦੇ ਸੀ।
ਹਾਂਜੀ ਹਾਂਜੀ।
ਉਹ ਪਿੱਛੋਂ ਆਉਂਦਾ ਹੁੰਦਾ ਸੀ ਪਾਣੀ।
ਹੂੰ।
ਤੇ ਇੱਥੇ ਇਹ ਹੁਣ ਤੁਸੀਂ ਮਤਲਬ ਸਵਾਲ ਤੁਸੀਂ ਇਹ ਵੀ ਕਰੋਗੇ ਵੀ ਇਹਦੀ ਮਹੱਤਤਾ ਕੀ ਹੈ, ਵੀ ਕੋਠੀ ਦੀ ਮਹੱਤਤਾ ਕੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਜਿਹੜਾ ਇਹ ਦਫ਼ਤਰ ਸੀ, ਬਾਬੂ ਦਾ ਦਫ਼ਤਰ ਸੀ ਓਵਰਸੀਰ ਦਾ।
ਹਾਂਜੀ। ਹਾਂਜੀ ਹਾਂਜੀ।
ਇੱਥੇ ਲੋਕ ਆ ਕੇ ਬਹਿੰਦੇ ਹੁੰਦੇ ਸੀ।
ਠੀਕ ਹੈ ਜੀ।
ਤੇ ਜਿਹੜੇ ਬਾਬੂ ਜੀ ਨੂੰ ਮਿਲਦੇ ਹੁੰਦੇ ਸੀ।
ਠੀਕ ਹੈ।
ਜਦੋਂ ਵੀ ਕੋਈ ਮੋਘਾ ਲਵਾਉਣਾ ਹੈ, ਮੋਘਾ ਕੋਈ ਮਤਲਬ ਉਹਦਾ ਸਾਈਜ਼ ਵਧਾਉਣਾ ਹੈ, ਕੋਈ ਰਕਬਾ ਨਵਾਂ ਪੈ ਗਿਆ, ਉਹ ਮੋਘੇ ਦਾ ਹਿਲਜੁਲ ਕਰਨੀ ਹੈ, ਤੇ ਉਦੋਂ ਬਾਬੂ ਜੀ ਕੋਲੇ ਆਉਂਦੇ ਸੀ।
ਠੀਕ ਹੈ।
ਨਹਿਰ ਟੁੱਟ ਜਾਂਦੀ, ਕੱਸੀ ਟੁੱਟ ਜਾਂਦੀ, ਤੇ ਬਾਬੂ ਜੀ ਕੋਲੇ ਆਉਂਦੇ ਸੀ।
ਠੀਕ ਹੈ।
ਤੇ ਬਾਬੂ ਜੀ ਫਿਰ ਉਹ ਸਾਰਾ ਮਸਲਾ ਹੱਲ ਕਰਦਾ ਹੁੰਦਾ ਸੀ। ਤੇ ਬਾਬੂ ਜੀ ਦੀ ਜਿਹੜੀ ਰਿਹਾਇਸ਼ ਜੇ ਦੀ ਉਹ ਵੀ ਇੱਥੇ ਹੀ ਹੁੰਦੀ ਸੀ। ਤੇ ਬੜੇ ਮਤਲਬ ਇੱਥੇ ਜਿਹੜੇ ਉਹ ਬਾਬੂ ਜੀ ਉਹ ਆਏ ਸੀ।
ਹਾਂਜੀ।
ਤੇ ਬੜੇ ਹੀ ਇੱਥੇ ਗਏ। ਤੇ ਇਹਦਾ ਮਹੱਤਤਾ ਇਹ ਹੈ ਵੀ ਇਹ ਬਹੁਤ ਹੀ ਇੱਕ ਸੌ ਮਤਲਬ ਅਠੱਤੀ ਉਨਤਾਲੀ ਸਾਲ ਪੁਰਾਣੀ ਇਹ ਜਿਹੜੀ ਕੋਠੀ ਬਣੀ ਵੀ ਹੈ।
ਇਹ ਇਹ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਹੈ?
ਇਹ ਅੰਗਰੇਜ਼ਾਂ ਵੇਲੇ ਦੀ ਬਣੀ ਹੈ।
ਠੀਕ ਹੈ।
ਅੰਗਰੇਜ਼ਾਂ ਨੇ ਬੜੀ ਤਰਤੀਬ ਦੇ ਨਾਲ ਇੱਥੇ ਬਣਾਈ ਸੀ।
ਠੀਕ ਹੈ।
ਇੱਥੇ ਦਰਖਤ ਲਾਏ ਸੀ ਬੜੇ ਸੋਹਣੇ, ਇੱਥੇ ਫੁੱਲ ਬੂਟੇ, ਸਾਡੇ ਅੱਖੀ ਵੇਖਣ ਦੀ ਗੱਲ ਹੈ।
ਠੀਕ ਹੈ।
ਐ ਫੁੱਲ ਬੂਟੇ ਲੱਗੇ ਹੁੰਦੇ ਸੀ, ਵੱਡੀਆਂ ਟਾਹਲੀਆਂ ਹੁੰਦੀਆਂ ਸੀ, ਛਾਂ ਬੜੀ ਇੱਥੇ ਹੁੰਦੀ ਸੀ।
ਹਾਂਜੀ ਹਾਂਜੀ।
ਤੇ ਇੱਥੇ ਮਤਲਬ ਇੱਕ ਹੋਰ ਚੀਜ਼ ਜਿਹੜੀ ਇੱਥੇ ਨਾ ਖਜੂਰ ਦੇ ਦਰਖਤ ਜਿਹੜੇ ਹਰੇਕ ਕੋਠੀ ਦੇ ਵਿੱਚ ਲੱਗੇ ਹੁੰਦੇ ਸੀ।
ਹਾਂਜੀ ਹਾਂਜੀ, ਇਹ ਤਾਂ ਮੈਂ ਸੁਣਿਆ ਵੀ ਹੈ ਤੇ ਹੁਣ ਕਈ ਥਾਂ ਤੇ ਦੇਖੇ ਵੀ ਹੈਗੇ ਆ।
ਹਾਂ। ਹਾਂ।
ਤੇ ਇਹ ਜਿਹੜੀ ਇਹਦੀ ਦੇਖ ਰੇਖ ਸੀਗੀ, ਅਹ ਇਹ ਕੌਣ ਕਰਦਾ ਸੀਗਾ ਤੇ ਇੱਥੇ ਕੌਣ ਰਹਿੰਦੇ ਰਹੇ ਆ ਪਹਿਲਾਂ ਜੋ ਦੇਖ ਇਹਨਾਂ ਦੀ ਦੇਖ ਰੇਖ ਕਰਦੇ ਸੀ ਇਹਨਾਂ ਦੀ?
ਹੂੰ। ਇਹ ਜਿਹੜੇ ਦੇਖ ਰੇਖ ਸਾਰੀ ਇਹਦੀ ਹੁੰਦੀ ਸੀ, ਜਿਹੜਾ ਨਹਿਰੀ ਵਿਭਾਗ ਹੈ, ਨਹਿਰੀ ਵਿਭਾਗ ਦੇ ਅੰਡਰ ਇਹਦੀ ਦੇਖ ਰੇਖ ਹੁੰਦੀ ਸੀ।
ਹਾਂਜੀ।
ਨਹਿਰੀ ਵਿਭਾਗ ਇਹਦੀ ਦੇਖ ਰੇਖ ਕਰਦਾ ਸੀ। ਤੇ ਇੱਥੇ ਮਤਲਬ ਜਿਹੜੇ ਮੁਲਾਜ਼ਮਾਂ ਮੁਲਾਜ਼ਮ ਤਾਂ ਆਉਂਦੇ ਸੀ, ਬਦਲ ਜਾਂਦੇ ਸੀ, ਪਰ ਇਹ ਸੀਗੀ ਨਹਿਰੀ ਵਿਭਾਗ ਦੇ ਅਧੀਨ।
ਹਾਂਜੀ। ਹਾਂਜੀ।
ਤੇ ਜਿਹੜਾ ਇੱਥੇ ਹੈੱਡ ਹੁੰਦਾ ਸੀ ਕੋਠੀ ਦਾ, ਉਹ ਇੱਥੇ ਹੁੰਦਾ ਸੀ ਜੇਈ ਓਵਰਸੀਰ, ਬਾਬੂ ਕਹਿ ਦਿੰਦੇ ਆਪਾਂ ਉਹਨੂੰ, ਬਾਬੂ ਕਹਿੰਦੇ ਹੁੰਦੇ ਸੀ।
ਹਾਂਜੀ। ਠੀਕ ਹੈ।
ਉਹ ਇੱਥੇ ਦਾ ਹੈੱਡ ਹੁੰਦਾ ਸੀ, ਉਹਦੇ ਅੰਡਰ ਸਾਰੀ ਮਤਲਬ ਇਹ ਚੱਲਦੀ ਹੁੰਦੀ ਸੀ। ਵੀ ਜਿਵੇਂ ਇੱਥੋਂ ਚੱਲ ਕੇ ਤੇ ਹੁਣ ਚਿਬੜਾਂ ਵਾਲੀ ਕੋਠੀ ਹੈ, ਤੇ ਉੱਥੋਂ ਤੱਕ ਇਹਦੀ ਡਿਊਟੀ, ਉਹਦੀ ਅੱਗੇ ਫੇਰ ਡਿਊਟੀ, ਇਸ ਤਰ੍ਹਾਂ ਕੋਠੀਆਂ ਬਣੀਆਂ ਸੀ।
ਹਾਂਜੀ ਹਾਂਜੀ।
ਤੇ ਜਦੋਂ ਅੰਗਰੇਜ਼ ਅਫਸਰ ਇੱਥੇ ਆਉਂਦੇ ਹੁੰਦੇ ਸੀ, ਉਹ ਬਹਿੰਦੇ ਸੀ ਆ ਕੇ ਆਰਾਮ ਕਰਦੇ ਸੀ ਇੱਥੇ।
ਹਾਂਜੀ।
ਆਰਾਮ ਕਰਨ ਨੂੰ ਤਾਂ ਹੀ ਕਿਹਾ ਜਾਂਦਾ ਵੀ ਇੱਥੇ ਆ ਕੇ ਆਰਾਮ ਕਰਦੇ ਸੀ।
ਹਾਂਜੀ ਹਾਂਜੀ।
ਤੇ ਇੱਥੇ ਉਹਨਾਂ ਦੀ ਜਿਹੜੀ ਮਤਲਬ ਦਫ਼ਤਰ ਹੁੰਦਾ ਸੀ।
ਹਾਂਜੀ।
ਤੇ ਇੱਧਰ ਜਿਹੜੇ ਉਹ ਮੇਟ ਬੇਲਦਾਰ, ਤੇ ਪਿੱਛੇ ਆਪਾਂ ਤੁਹਾਨੂੰ ਵਿਖਾਵਾਂਗੇ ਜਿਹੜੀ
ਇੱਕ ਤਾਂ ਇੱਕ ਤਾਂ ਬਲਕਰਨ ਸਿੰਘ ਜੀ, ਆਪ- ਆਪਾਂ ਜਿਹੜੀ ਬੈਕ ਸਾਈਡ ਤੇ ਆਪਾਂ ਦੇਖ ਰਹੇ ਹਾਂ ਕੋਠੀ, ਕੁਛ ਇਹਦੇ ਬੈਕ ਸਾਈਡ ਤੇ ਵੀ ਬਣੇ ਹੋਏ ਆ, ਜਿਵੇਂ ਸਾਈਡ ਸਾਈਡ ਤੇ ਰਿਹਾਇਸ਼ ਬਣੀ ਹੋਈ ਆ। ਹੋਰ ਵੀ ਇੱਥੇ ਕਮਰੇ ਜੇ ਡਿੱਗੇ ਹੋਏ ਆ, ਸਾਈਡਾਂ ਦੇ ਉੱਪਰ ਬਣੇ ਹੋਏ ਆ, ਅੱਗੇ ਬਰਾਂਡੇ ਵੀ ਬਣੇ ਹੋਏ ਆ। ਇਹਦਾ ਮਾੜਾ ਮੋਟਾ ਦੱਸੋ ਇਤਿਹਾਸ ਵੀ ਇੱਥੇ ਦਫ਼ਤਰ ਕਿਹੜਾ ਦਫ਼ਤਰ ਹੁੰਦਾ ਸੀਗਾ, ਕਿੱਥੇ ਇਹਦਾ ਬੰਦੇ ਬਹਿੰਦੇ ਹੁੰਦੇ ਸੀ, ਓਵਰਸੀ ਵਗੈਰਾ।
ਇਹ ਅਗਲੇ ਪਾਸੇ ਜਿਹੜਾ ਬਰਾਂਡਾ ਬਣਿਆ ਹੈ, ਉਹ ਬਰਾਂਡਾ ਜਿਹੜਾ ਸੀ ਉੱਥੇ ਲੋਕ ਆ ਕੇ ਬਹਿ ਜਾਂਦੇ ਸੀ ਤੇ ਬਾਬੂ ਜੀ ਕੋਠੀ ਦੇ ਵਿੱਚੋਂ ਆਉਂਦੇ ਸੀ ਤੇ ਇੱਥੇ ਆ ਕੇ ਫਿਰ ਉਹਨਾਂ ਦੀਆਂ ਜਿਹੜੇ ਮੁਸ਼ਕਲਾਂ ਸੀ ਲੋਕਾਂ ਦੀਆਂ, ਜੋ ਵੀ ਕੰਮ ਕਰਨਾ ਸੀ, ਉਹ ਇੱਥੇ ਬਰਾਂਡੇ ਦੇ ਵਿੱਚ ਆ ਕੇ ਇੱਥੇ ਬਹਿੰਦੇ ਸੀ।
ਹਾਂਜੀ ਹਾਂਜੀ। ਹਾਂਜੀ।
ਸਰਦੀਆਂ ਦੇ ਦਿਨਾਂ ਵਿੱਚ ਤਾਂ ਬਾਹਰ ਬਹਿ ਜਾਂਦੇ ਸੀ ਤੇ ਨਹੀਂ ਅੰਦਰ ਬਰਾਂਡੇ ਦੇ ਵਿੱਚ ਬਹਿੰਦੇ ਹੁੰਦੇ ਸੀ।
ਹਾਂਜੀ।
ਤੇ ਇਹ ਸਾਰਾ ਉਹਨਾਂ ਦਾ ਦਫ਼ਤਰ ਸੀ।
ਹਾਂਜੀ ਹਾਂਜੀ।
ਤੇ ਉਹ ਪਿਛਲੇ ਪਾਸੇ ਆ, ਉੱਥੇ ਕੋਠੀ ਸੀ ਤੇ ਜਿੱਥੇ ਉਹ ਰਹਿੰਦੇ ਰਹੇ ਆ।
ਹਾਂਜੀ।
ਹੁਣ ਮਤਲਬ ਇਹ ਬਿਲਕੁਲ ਉਜਾੜ ਬੀਆਬਾਨ ਬਣ ਚੁੱਕਿਆ ਹੈ।
ਹਾਂਜੀ।
ਬਹੁਤ ਸਾਰੀਆਂ ਕੋਠੀਆਂ ਤਾਂ ਜਿਹੜੀਆਂ ਸਰਕਾਰ ਨੇ ਵੇਚ ਵੀ ਦਿੱਤੀਆਂ ਵੀ ਇਹਨਾਂ ਦੀ ਹੁਣ ਲੋੜ ਨਹੀਂ ਰਹੇਗੀ।
ਹਾਂਜੀ ਹਾਂਜੀ।
ਪਰ ਇਹ ਵਿਰਾਸਤ ਹੈ।
ਹਾਂਜੀ ਹਾਂਜੀ।
ਇਹ ਵਿਰਾਸਤ ਨੂੰ, ਐਡੀ ਪੁਰਾਣੀ ਵਿਰਾਸਤ ਜਿਹੜੀ ਇੱਕ ਸੌ ਅਠੱਤੀ ਉਨਤਾਲੀ ਸਾਲ ਪਹਿਲਾਂ ਦੀ ਵਿਰਾਸਤ ਹੈ, ਇਹਨੂੰ ਸੰਭਾਲਣ ਦੀ ਲੋੜ ਹੈ।
ਹਾਂਜੀ, ਵਿਰਾਸਤ ਹੈ। ਹੂੰ। ਹਾਂਜੀ ਹਾਂਜੀ। ਸੰਭਾਲਣ ਦੀ ਲੋੜ ਆ ਵੀ ਹੁਣ ਅਹ, ਕਮਰੇ ਸਾਰੇ ਡਿੱਗੇ ਪਏ ਆ, ਕੋਈ ਪਤਾ ਨਹੀਂ ਇਹਦਾ ਵੀ ਕਦੋਂ ਇਹ ਡਿੱਗ ਪਏ।
ਹਾਂ।
ਹਾਂ।
ਵੀ ਅਹ, ਚਾਹੀਦਾ ਤੇ ਇਹ ਹੈ ਵੀ ਇਹਨੂੰ ਸੰਭਾਲਿਆ ਜਾਂਦਾ, ਉਸੇ ਤਰ੍ਹਾਂ ਸਾਰਾ ਦਾ ਨਕਸ਼ਾ ਤਿਆਰ ਕੀਤਾ ਜਾਂਦਾ।
ਨਕਸ਼ਾ ਤਿਆਰ ਕੀਤਾ ਜਾਂਦਾ।
ਇੱਥੇ ਬਗੀਚੀਆਂ, ਘਾਹ ਦੇ ਲਾਹਣ ਲੱਗੇ ਹੁੰਦੇ ਤੇ ਚਾਰ ਚੁਫੇਰੇ ਫੁੱਲ ਬੂਟੇ ਹੁੰਦੇ, ਇੱਥੇ ਲੋਕ ਆ ਕੇ ਬਹਿੰਦੇ ਤੇ ਹਾਂ, ਪਤਾ ਲੱਗਦਾ ਵੀ ਆ ਜਿਹੜੀ ਇੱਕ ਕੋਠੀ ਹੈ ਤੇ ਇਹਦੀ ਜਿਹੜੀ ਮਹੱਤਤਾ, ਖਾਸ ਤੌਰ ਤੇ ਮਹੱਤਤਾ ਦੱਸਣੀ ਇੱਥੇ ਜ਼ਰੂਰੀ ਹੈ ਵੀ ਇੱਥੇ ਬਾਬੂ ਰੱਜਬਲੀ ਇੱਥੇ ਰਹਿੰਦਾ ਰਿਹਾ ਹੈ।
ਹਾਂਜੀ ਹਾਂਜੀ। ਹੂੰ। ਬਹਿੰਦੇ ਆ ਕੇ, ਸੈਰ ਕਰਨ ਆਉਂਦਾ ਕੋਈ ਇੱਥੇ। ਹਾਂਜੀ। ਹਾਂਜੀ ਹਾਂਜੀ।
ਜਿਹੜਾ ਬਾਬੂ ਰੱਜਬਲੀ ਸੀ ਉਹ ਵੀ ਜੇਈ ਸੀ।
ਅੱਛਾ ਜੀ।
ਵੀ ਉਹ ਓਵਰਸੀਅਰ ਸੀ, ਉਹਨੂੰ ਬਾਬੂ ਤਾਂ ਕਹਿੰਦੇ ਸੀ ਕਿਉਂਕਿ ਉਹ ਇੱਥੇ ਜੇਈ ਲੱਗਿਆ ਸੀ।
ਠੀਕ ਹੈ।
ਉਹ ਨਾਂ ਉਹਦਾ ਰੱਜਬਲੀ ਸੀ।
ਠੀਕ ਹੈ।
ਇਹ ਮਤਲਬ ਸੰਤਾਲੀ ਤੋਂ ਪਹਿਲਾਂ ਦੀਆਂ ਗੱਲਾਂ ਹੈ।
ਤੇ ਬਾਬੂ ਰੱਜਬਲੀ ਤਾਂ ਸੁਣਿਆ ਵੀ ਇੱਕ ਮਹਾਨ ਕਵੀ ਵੀ ਰਹੇ ਹੈਗੇ ਆ।
ਬਾਬੂ ਰੱਜਬਲੀ ਮਹਾਨ ਕਵੀ ਰਹੇ ਆ। ਆਹ ਜਿਹੜੀ ਤਸਵੀਰ ਤੁਹਾਨੂੰ ਵਿਖਾਈਏ, ਇਹ ਬਾਬੂ ਰੱਜਬਲੀ ਦੀ ਹੈ ਤੇ ਲਿਖਿਆ ਬਾਬੂ ਰੱਜਬਲੀ ਦੇ ਕਿੱਸੇ।
ਹਾਂਜੀ। ਹਾਂਜੀ ਹਾਂਜੀ।
ਇਹਦੇ ਵਿੱਚ ਸਾਰਾ ਬਾਬੂ ਰੱਜਬਲੀ ਦਾ ਇਤਿਹਾਸ, ਉਹਨਾਂ ਦੇ ਕਿੱਸੇ, ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ, ਛੰਦ, ਬੈਂਤ ਤੇ ਜੋ ਵੀ ਉਹ ਲਿਖਦੇ ਸੀ ਉਹ ਸਾਰਾ ਕੁਝ ਮਤਲਬ ਨਾ ਬੜੀਆਂ ਕਿਤਾਬਾਂ ਮਿਲ ਜਾਂਦੀਆਂ, ਬੜੀਆਂ ਕਿਤਾਬਾਂ 'ਚ ਉਹਨਾਂ ਨੇ ਲਿਖਿਆ।
ਹਾਂਜੀ। ਹਾਂਜੀ। ਹਾਂਜੀ।
ਤੇ ਜਿੱਥੇ ਜਾਂਦੇ ਸੀ ਉਹਨਾਂ ਪਿੰਡਾਂ ਦਾ ਇਤਿਹਾਸ ਜਿਹੜਾ ਉਹ ਬਾਬੂ ਰੱਜਬਲੀ ਉੱਥੇ ਬਹਿ ਕੇ ਲਿਖਦੇ ਹੁੰਦੇ ਸੀ।
ਉਹਨਾਂ ਨੇ ਇਤਿਹਾਸ ਵੀ ਲਿਖਿਆ ਤੇ ਉਹ ਇੱਕ ਉਹਨਾਂ ਦੀ ਕੈਸਟ ਵੀ ਆਈ ਸੀਗੀ, ਉਹਨਾਂ ਦੀ ਕਵੀਸ਼ਰੀ ਆਈ ਸੀ ਇੱਕ, ਜਿਹਦੇ ਵਿੱਚ ਸਾਰੇ ਪੰਜਾਬ ਦੇ ਪਿੰਡਾਂ ਦੇ ਉਹਨਾਂ ਨੇ ਸ਼ਹਿਰਾਂ ਦੇ ਜਾਣੀ ਕਿ ਉਹਨਾਂ ਦੇ ਕੈਸਟ ਦੇ ਵਿੱਚ ਨਾਂ ਵੀ ਲਿਖੇ ਸੀਗੇ ਤੇ ਜਾਣੀ ਕਿ ਬੋਲੇ ਸੀਗੇ। ਮੈਂ ਉਹ ਕੈਸਟ ਸੁਣੀ ਹੋਈ ਆਪ ਖੁਦ। ਉਹਨਾਂ ਬਾਰੇ ਮਾੜਾ ਚਾਨਣਾ ਪਾਓ।
ਉਹ ਮਤਲਬ ਇਹ ਮਤਲਬ ਐ ਸੀ ਵੀ ਜਿਹੜੀ ਕੋਠੀ ਜਾਂਦੇ ਸੀ ਉੱਥੇ ਜਿਹੜੇ ਆਸ-ਪਾਸ ਦੇ ਪਿੰਡ ਹੁੰਦੇ ਸੀ ਉਹਨਾਂ ਦਾ ਵਰਣਨ ਕਰਦੇ ਹੁੰਦੇ ਸੀ ਉਹ।
ਹਾਂਜੀ। ਹਾਂਜੀ ਹਾਂਜੀ।
ਤੇ ਬਾਬੂ ਰੱਜਬਲੀ ਜਿਹੜੇ ਸੀ, ਇਹਦਾ ਮਹੱਤਤਾ ਤਾਂ ਇੰਨੀ ਵੱਧ ਗਈ ਵੀ ਇੱਥੇ ਜਿਹੜੇ ਬਾਬੂ ਰੱਜਬਲੀ ਦੇ ਪੈਰ ਪਏ ਐ, ਐਸ ਕੋਠੀ ਦੇ ਵਿੱਚ ਬਾਬੂ ਰੱਜਬਲੀ ਦੇ ਪੈਰ ਪਏ ਆ।
ਹਾਂਜੀ ਹਾਂਜੀ।
ਬਾਬੂ ਰੱਜਬਲੀ ਇੱਥੇ ਚਾਰ ਸਾਲ ਰਹਿੰਦੇ ਰਹੇ ਆ।
ਹਾਂਜੀ।
ਉੱਨੀ ਸੌ ਅਠੱਤੀ ਦੇ ਵਿੱਚ ਬਾਬੂ ਰੱਜਬਲੀ ਇੱਥੇ ਆਏ ਸੀ ਅਤੇ ਉਨਤਾਲੀ, ਚਾਲੀ, ਚਾਲੀ ਤੋਂ ਬਾਅਦ ਇਕਤਾਲੀ ਦੇ ਵਿੱਚ ਫਿਰ ਉਹ ਇੱਥੇ ਗਏ ਆ।
ਠੀਕ ਹੈ ਜੀ। ਠੀਕ ਹੈ।
ਕਿਉਂਕਿ ਮਤਲਬ ਉਹਨਾਂ ਦਾ ਜਿਹੜਾ ਜਨਮ ਸੀ ਬਾਬੂ ਰੱਜਬਲੀ ਦਾ, ਉਹ ਹੋਇਆ ਸੀ ਅਠਾਰਾਂ ਸੌ ਪਚਾਨਵੇਂ ਚ ਤੇ ਹੋਇਆ ਸੀ ਸਾਹੋ ਕੀ ਸਾਹੋ ਕੀ ਆ, ਹੁਣ ਮੋਗੇ ਜ਼ਿਲ੍ਹੇ 'ਚ ਪੈਂਦਾ ਹੈ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਤੇ ਛੋਟੇ ਜਿਹਿਆਂ ਨੂੰ ਮਤਲਬ ਜਦੋਂ ਛੇ ਸਾਲ ਦੇ ਹੋ ਗਏ ਤੇ ਉਹਨਾਂ ਦਾ ਬਾਪੂ ਧਮਾਲੀ ਖਾਂ, ਧਮਾਲੀ ਖਾਂ ਉਹਦੇ ਬਾਪੂ ਦਾ ਨਾਂ ਸੀ, ਮੀਆਂ ਮਤਲਬ ਉਹਨਾਂ ਦੇ ਨਾਂ ਸੀ ਪਿਓ ਦਾ, ਮੁਸਲਮਾਨ ਸੀ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਜਿਹੜੀ ਮਾਂ ਸੀ, ਮਾਂ ਦਾ ਨਾਂ ਸੀ ਜਿਉਣੀ, ਤੇ ਮੁਸਲਮਾਨ ਪਰਿਵਾਰ ਚੋਂ ਸੀ।
ਠੀਕ ਹੈ। ਅੱਛਾ, ਮੁਸਲਮਾਨ ਪਰਿਵਾਰ ਤੋਂ ਸੀਗੇ ਇਹ।
ਤੇ ਉਹਦੀਆਂ ਚਾਰ ਭੈਣਾਂ ਵੱਡੀਆਂ ਸੀ ਤੇ ਸਾਰਿਆਂ ਤੋਂ ਛੋਟਾ ਇਹ ਸੀ।
ਠੀਕ ਹੈ।
ਤੇ ਜਦੋਂ ਇਹ ਬਾਬੂ ਰੱਜਬਲੀ ਦਾ ਜਨਮ ਹੋਇਆ ਤੇ ਧਮਾਲੀ ਖਾਂ ਨੇ ਉੱਥੇ ਕੁਸ਼ਤੀਆਂ ਕਰਾਈਆਂ, ਕੁਸ਼ਤੀਆਂ ਦਾ ਬੜਾ ਸ਼ੌਕੀਨ ਸੀ, ਅਖਾੜੇ ਲਵਾਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜਾ ਢਹਿੰਦਾ ਸੀ ਮੱਲ ਉਹਨੂੰ ਇੱਕ ਰੁਪਈਆ ਤੇ ਜਿਹੜਾ ਜਿੱਤਦਾ ਸੀ ਉਹਨੂੰ ਦੋ ਰੁਪਈਏ। ਹੁਣ ਵੇਖ ਲਓ ਵੀ ਉਸ ਵਕਤ ਅਠਾਰਾਂ ਸੌ ਪਚਾਨਵੇਂ ਅੱਜ ਦੇ ਲਿਹਾਜ਼ ਨਾਲ ਉਹ ਮਤਲਬ ਕਿੰਨੇ ਬਣਦੇ ਆ, ਵੀ ਬਹੁਤ ਗੁਣਾ ਵੱਧ ਜਾਂ ਸੌ ਤੋਂ ਵੀ ਜ਼ਿਆਦਾ ਗੁਣਾ ਵੱਧ ਗਿਆ ਉਹ ਉਹ ਰੁਪਈਆ ਜਿਹੜਾ ਉਦੋਂ ਬਾਬੂ ਰੱਜਬਲੀ ਦੇ ਪਿਤਾ ਨੇ ਦਿੱਤਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਦੋਂ ਬਾਅਦ ਫਿਰ ਉਹਨਾਂ ਨੇ ਜਿਹੜੀ ਪਹਿਲੀ ਮੁੱਢਲੀ ਸਿੱਖਿਆ ਪੰਜਵੀਂ ਤੱਕ ਬੰਬੀਹੇ ਤੋਂ ਕੀਤੀ, ਧਮਾਲੀ ਖਾਨ ਨੂੰ ਮੋਢਿਆਂ ਤੇ ਲੈ ਕੇ ਜਾਂਦਾ ਹੁੰਦਾ ਸੀ।
ਠੀਕ ਹੈ ਜੀ। ਹੂੰ।
ਉਦੋਂ ਬਾਅਦ ਫਿਰ ਅੱਠਵੀਂ ਮੋਗੇ ਤੋਂ ਕੀਤੀ ਤੇ ਫਿਰ ਜਿਹੜੀ ਉਹਨਾਂ ਨੇ ਦਸਵੀਂ ਕੀਤੀ ਬਰਜਿੰਦਰਾ ਸਕੂਲ ਫਰੀਦਕੋਟ ਤੋਂ, ਉੱਥੋਂ ਪੜ੍ਹਨ 'ਚ ਬੜਾ ਹੁਸ਼ਿਆਰ ਸੀ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਫਿਰ ਉਹਨਾਂ ਦਾ ਮਤਲਬ ਜਿਹੜਾ ਗੁਰੂ ਸੀ, ਜਿਹੜਾ ਉਹਨਾਂ ਨੂੰ ਪੜ੍ਹਾਉਂਦਾ ਹੁੰਦਾ ਸੀ, ਉਹ ਇੱਕ ਦਿਨ ਘਰੇ ਆਇਆ ਤੇ ਆ ਕੇ ਇਹਨੂੰ ਬਾਬੂ ਜੀ ਨੂੰ ਕਹਿਣ ਲੱਗਿਆ ਵੀ ਗੁਜਰਾਤ ਦੇ ਵਿੱਚ ਇੱਕ ਇੰਜੀਨੀਅਰ ਇੰਜੀਨੀਅਰਿੰਗ ਕਾਲਜ ਖੁੱਲ੍ਹਿਆ ਨਵਾਂ, ਤੇ ਉੱਥੇ ਤੂੰ ਭਰ ਦੇ।
ਹਾਂਜੀ ਹਾਂਜੀ। ਹੂੰ। ਠੀਕ ਹੈ।
ਉਹਨਾਂ ਨੇ ਬਾਬੂ ਜੀ ਨੇ ਉਹ ਤੋਂ ਲਿਆ ਸਾਰਾ ਐਡਰੈਸ ਤੇ ਭਰਤਾ ਦਾਖਲਾ।
ਹੂੰ। ਅੱਛਾ ਜੀ।
ਅੱਛਾ, ਉਹ ਡਾਕਾਂ ਉਦੋਂ ਇਹੋ ਜਿਹੀਆਂ ਹੁੰਦੀਆਂ ਸੀ, ਡਾਕ ਚਾਰ ਦਿਨ ਲੇਟ ਪਹੁੰਚੀ ਤੇ ਮਿਥੀ ਤਰੀਕ ਤੇ ਜਦੋਂ ਬਾਬੂ ਜੀ ਗਏ ਉੱਥੇ ਉਹਨਾਂ ਨੇ ਮਤਲਬ ਜਿਹੜਾ ਕਲਰਕ ਸੀ ਉਹ ਕਹਿੰਦਾ ਵੀ ਕਾਕਾ ਤੈਨੂੰ ਅਸੀਂ ਰੱਖ ਨਹੀਂ ਸਕਦੇ, ਕਿਉਂਕਿ ਵੀ ਤੇਰਾ ਤਾਂ ਤੂੰ ਤਾਂ ਹੁਣ ਲੇਟ ਹੋ ਗਿਆ, ਤੇਰੀ ਡਾਕ ਹੀ ਲੇਟ ਪਹੁੰਚੀ ਹੈ, ਇੱਕ ਤੂੰ ਮੈਡੀਕਲ ਸਟੋਰ ਨਹੀਂ ਲਾਇਆ ਨਾਲ ਮੈਡੀਕਲ ਆਪਣਾ ਸਰਟੀਫਿਕੇਟ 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 ਹਾਂ ਉਹ ਨਹੀਂ ਲਾਇਆ ਤੂੰ।
ਹੂੰ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਜਿਵੇਂ ਅੱਜ ਕੱਲ੍ਹ ਹੁਣ ਆਪਣੇ ਮੈਡੀਕਲ ਕਰਾਉਂਦੇ ਹੈਗੇ ਆ ਸਰਟੀਫਿਕੇਟ। ਹਾਂ। ਹੂੰ।
ਤੇ ਬਾਬੂ ਜੀ ਕਹਿੰਦੇ ਆ ਵੀ ਇਤਿਹਾਸ ਮੈਂ ਪੜ੍ਹਿਆ, ਇਹ ਕਿਤਾਬ ਦੇ ਵਿੱਚ ਵੀ ਲਿਖਿਆ ਵੀ ਸਾਰੀ ਰਾਤ ਰੋਂਦੇ ਰਹੇ।
ਹੂੰ।
ਅਗਲੇ ਦਿਨ ਜਦੋਂ ਕਲਰਕ ਨੂੰ ਮਿਲੇ ਤੇ ਕਲਰਕ ਦੇ ਮਨ 'ਚ ਦਇਆ ਆ ਗਈ ਤੇ ਉਹ ਕਹਿੰਦੇ ਵੀ ਸਰਟੀਫਿਕੇਟ ਅੱਠਾਂ ਦਿਨਾਂ 'ਚ ਭੇਜ ਦੇ, ਤੈਨੂੰ ਰੱਖ ਲੈਂਦੇ ਹਾਂ।
ਠੀਕ ਹੈ। ਠੀਕ ਹੈ।
ਉੱਥੋਂ ਬਾਬੂ ਜੀ ਜਿਹੜੇ ਓਵਰਸੀਅਰ ਬਣ ਕੇ ਬਾਹਰ ਨਿਕਲੇ, ਫਿਰ ਉਹ ਮੁਲਤਾਨ ਦੀ ਪਹਿਲੀ ਬਦਲੀ ਹੋਈ, ਫਿਰ ਉਹ ਗਏ ਪਠਾਨਕੋਟ, ਫਿਰ ਹੁੰਦੇ ਹੁੰਦੇ ਤੇ ਇੱਥੇ ਜਿਹੜਾ ਮਤਲਬ ਉੱਨੀ ਸੌ ਅਠੱਤੀ ਨੂੰ ਇੱਥੇ ਟਿੱਪਾਂ ਵਾਲੀ ਆ ਗਏ।
ਹਾਂਜੀ। ਠੀਕ ਹੈ।
ਤੇ ਟਿੱਪਾਂ ਵਾਲੀ ਦੇ ਵਿੱਚ ਉੱਨੀ ਸੌ ਉਨਤਾਲੀ ਚਾਲੀ ਦੇ ਵਿੱਚ ਇੱਕ ਅੰਗਰੇਜ਼ ਅਫਸਰ ਸੀ ਤੇ ਉਹ ਇੱਕ ਮੁਸਲਮਾਨ ਨੂੰ ਇੱਥੇ ਲੈ ਕੇ ਆਇਆ। ਲੈ ਕੇ ਕਿਉਂ ਆਇਆ?
ਹੂੰ।
ਕਿਉਂਕਿ ਕਿਸੇ ਨੇ ਸ਼ਿਕਾਇਤ ਕਰਤੀ ਸੀ ਕਿ ਬਾਬੂ ਜੀ ਤਾਂ ਜਿਹੜੇ ਸੁਤੰਤਰਤਾ ਸੈਨਾਨੀ ਭਗਤ ਸਿੰਘ ਵਰਗੇ ਯੋਧੇ ਆ ਤੇ ਇਹਨਾਂ ਦੇ ਗਦਰੀ ਬਾਬਿਆਂ ਜਾਂ ਹੋਰ ਵੀ ਆ, ਉਹਨਾਂ ਦੀਆਂ ਮਤਲਬ ਕਵਿਤਾਵਾਂ ਲਿਖਦਾ ਹੈ।
ਠੀਕ ਹੈ ਜੀ।
ਉਹ ਜਦੋਂ ਚੁਗਲੀ ਕਰਤੀ ਤੇ ਅੰਗਰੇਜ਼ ਮੁਸਲਮਾਨ ਨੂੰ ਤਾਂ ਲੈ ਕੇ ਆਇਆ ਵੀ ਤੂੰ ਮੈਨੂੰ ਪੜ੍ਹ ਕੇ ਸੁਣਾਈ ਪੰਜਾਬੀ ਦਾ ਲੱਥਾ ਕਰਕੇ ਅੰਗਰੇਜ਼ੀ 'ਚ।
ਠੀਕ ਹੈ।
ਉਹ ਜਦੋਂ ਆਏ ਤੇ ਉਹਨਾਂ ਨੇ ਵੇਖਿਆ ਤੇ ਵਾਕਈ ਉਹ ਉਹਨਾਂ ਨੂੰ ਲਿਖਤਾਂ ਮਿਲ ਗਈਆਂ।
ਠੀਕ ਹੈ।
ਤੇ ਬਾਬੂ ਜੀ ਨੇ ਐਸਡੀਓ ਬਣਨਾ ਸੀ ਉਦੋਂ, ਤੇ ਉਹਨੇ ਅੰਗਰੇਜ਼ ਨੇ ਉਹਨਾਂ ਉਹਦੀ ਤਰੱਕੀ ਰੋਕਤੀ, ਬੈਨ ਲਾਤਾ।
ਅੱਛਾ। ਠੀਕ ਹੈ। ਠੀਕ ਹੈ।
ਬਸ ਫਿਰ ਇਕਤਾਲੀ ਦੇ ਵਿੱਚ ਉਹਨਾਂ ਨੇ ਅਹ ਪਹਿਲਾਂ ਹੀ ਅਹ ਲੈ ਲਈ, ਪੈਨਸ਼ਨ ਲੈ ਲਈ।
ਠੀਕ ਹੈ।
ਤੇ ਉਧਰੋਂ ਅਸਤੀਫਾ ਦੇਤਾ।
ਠੀਕ ਹੈ।
ਫਿਰ ਸੰਤਾਲੀ ਦੇ ਵਿੱਚ ਜਦੋਂ ਉਜਾੜਾ ਹੋਇਆ ਤੇ ਉਦੋਂ ਫਿਰ ਇੱਥੋਂ ਬਾਬੂ ਜੀ ਜਿਹੜੇ ਉਜੜ ਗਏ।
ਹੂੰ ਇਹ ਇਕਿਆਲੀ ਦੇ ਵਿੱਚ ਗਏ ਸੀਗੇ ਬਾਬੂ ਜੀ ਇੱਥੋਂ?
ਨਹੀਂ, ਸੰਤਾਲੀ ਚ ਗਏ, ਸੰਤਾਲੀ ਚ, ਇਕਤਾਲੀ ਦੇ ਵਿੱਚ ਤਾਂ ਬਾਬੂ ਜੀ ਨੇ ਅਸਤੀਫਾ ਦਿੱਤਾ।
ਅੱਛਾ, ਸੰਤਾਲੀ ਦੇ ਵਿੱਚ ਗਏ ਇੱਥੇ।
ਸੰਤਾਲੀ ਚ ਗਏ ਆ।
ਠੀਕ ਹੈ।
ਕਿਉਂਕਿ ਵੀ ਉਹਨੂੰ ਗੁੱਸਾ ਆ ਗਿਆ ਵੀ ਮੇਰੀ ਜਿਹੜੀ ਇਹਨਾਂ ਨੇ ਤਰੱਕੀ ਰੋਕਤੀ ਹੈ।
ਠੀਕ ਹੈ।
ਤੇ ਸੰਤਾਲੀ ਦੇ ਵਿੱਚ ਜਦੋਂ ਸਾਹੋਕੇ ਤੇ ਗਏ ਤੇ ਸਾਰਾ ਪਿੰਡ ਉਦੋਂ ਦੱਸਦਿਆ ਵੀ ਰੋਇਆ ਤੇ ਬਾਬੂ ਜੀ ਨੂੰ ਬਾਰਡਰ ਤੱਕ ਵਿਦਾ ਕਰਕੇ ਆਏ।
ਠੀਕ ਹੈ। ਠੀਕ ਹੈ।
ਤੇ ਬਾਅਦ ਚ ਵੀ ਉੱਥੋਂ ਚਿੱਠੀਆਂ ਭੇਜਦੇ ਰਹੇ ਤੇ ਕਵਿਤਾਵਾਂ ਭੇਜਦੇ ਰਹੇ, ਛੰਦ ਬੈਂਤ ਸਭ ਕੁਝ ਭੇਜਦੇ ਰਹੇ।
ਹੂੰ ਹੂੰ
ਤੇ ਉਹ ਫਿਰ ਕਿਹਦੇ ਕੋਲੇ ਭੇਜਦੇ ਰਹੇ? ਤੇ ਆ ਜਿਹੜਾ ਹੈ ਜੀ ਜਸਮੇਲ ਸਿੰਘ ਬਾਜਕ, ਇਹਦੇ ਕੋਲੇ ਭੇਜਦੇ ਰਹੇ।
ਠੀਕ ਹੈ ਜੀ। ਹੂੰ
ਤੇ ਨਾਲ ਇਹ ਵੀ ਲਿਖ ਦਿੰਦੇ ਸੀ ਵੀ ਤੁਸੀਂ ਜੇ ਛਪਾਓਗੇ ਤਾਂ ਫੇਰ ਮੇਰੀ ਇਹ ਕਵਿਤਾ ਪੜ੍ਹੋ ਤੁਸੀਂ।
ਠੀਕ ਹੈ।
ਫੇਰ ਉਹਨਾਂ ਨੇ ਇਹ ਬੜੀ ਇਹਦੇ ਨਾਲ ਲਿਆਏ ਸੀ।
ਹੂੰ
ਤੇ ਇਹਨਾਂ ਨੇ ਫਿਰ ਆ ਸੁਖਵਿੰਦਰ ਸਿੰਘ ਸੁਤੰਤਰ ਨੂੰ ਬੁਲਾ ਕੇ, ਇਹ ਵੀ ਕਵੀਸ਼ਰ ਸੀ, ਇਹਨੂੰ ਬੁਲਾ ਕੇ ਤੇ ਫਿਰ ਉਹਨਾਂ ਨੇ ਮਤਲਬ ਨਾ ਇਹ ਕਿਤਾਬ ਛਪਵਾਈ ਤੇ ਸਾਰੀਆਂ ਉਹਦੇ ਵਿੱਚ ਜਿਹੜੀਆਂ ਲਿਖਤਾਂ ਉਹ ਛਪਵਾਈਆਂ ਬਾਬੂ ਜੀ ਨੇ।
ਹੂੰ ਹੂੰ ਹੂੰ
ਤੇ ਬਾਬੂ ਜੀ ਮਤਲਬ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਸੀ।
ਠੀਕ ਹੈ।
ਇੱਥੇ ਮ- ਮ- ਕੁਰਸੀਆਂ ਲੱਗੀਆਂ, ਮੰਜੇ ਡੱਠੇ ਹੁੰਦੇ ਸੀ, ਮੂਹੜੇ ਪਏ ਹੁੰਦੇ ਸੀ।
ਹਾਂਜੀ ਹਾਂਜੀ।
ਤੇ ਆਹ ਲੋਕ ਇੱਥੇ ਬਹਿੰਦੇ ਸੀ ਆ ਕੇ।
ਹੂੰ
ਤੇ ਆਪਣੇ ਮਤਲਬ ਪੰਨੀ ਵਾਲਾ ਪਿੰਡ ਜਿਹੜਾ ਆਪਣਾ ਵੀ ਪਿੰਡ ਹੈ, ਉੱਥੋਂ ਦੇ ਇੱਥੇ ਬੰਦੇ ਆ ਕੇ ਬਹਿੰਦੇ ਹੁੰਦੇ ਸੀ।
ਹਾਂਜੀ ਹਾਂਜੀ। ਹਾਂਜੀ।
ਇੱਕ ਕਾਸ਼ੀ ਰਾਮ ਇਹਦਾ ਚੇਲਾ ਸੀ ਪੰਡਤ, ਇੱਕ ਉਕਰ ਸਿਉਂ ਆਪਣਾ ਮਿਸਤਰੀ ਚੇਲਾ ਸੀ, ਇੱਕ ਇੱਥੇ ਤੇਲੀ ਸੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਅੱਛਾ ਜੀ।
ਉਹ ਸੀ ਮਤਲਬ ਇਹਦਾ ਤੇਲਾ ਉਹ ਚੇਲਾ।
ਠੀਕ ਹੈ, ਠੀਕ ਹੈ।
ਤੇ ਉਹਨਾਂ ਨੇ ਇੱਕ ਦਿਨ ਬਾਬੂ ਜੀ ਨੇ ਆਖਿਆ ਵੀ ਉਗਰ ਸਿਆਂ ਕੱਲ ਨੂੰ ਖੀਰ ਬਣਾ ਕੇ ਲਿਆਈ।
ਠੀਕ ਹੈ।
ਲੱਸੀ ਤਾਂ ਰੋਜ਼ ਹੀ ਲੈ ਕੇ ਆਉਂਦੇ ਸੀ ਬਾਲਟੀ ਭਰ ਕੇ।
ਠੀਕ ਹੈ, ਠੀਕ ਹੈ। ਹੂੰ
ਤੇ ਉਹਨੇ ਜਾ ਕੇ ਅੰਮਾ ਨੂੰ ਆਖਿਆ ਵੀ ਮੈਂ ਬਾਬੂ ਜੀ ਨੇ ਤਾਂ ਖੀਰ ਮੰਗੀ ਹੈ।
ਹੂੰ
ਉਹ ਅੰਮਾ ਨੇ ਦੋਣਾ ਜਿਹੜਾ ਹੁੰਦਾ ਦੋਣਾ ਭਰਤਾ ਖੀਰ ਦਾ, ਕਿਉਂਕਿ ਇੱਥੇ ਬੜੇ ਬੰਦੇ ਬੈਠੇ ਹੁੰਦੇ ਸੀ।
ਠੀਕ ਹੈ। ਹਾਂਜੀ ਹਾਂਜੀ।
ਤੇ ਰਸਤੇ ਦੇ ਵਿੱਚ ਕਿਤੇ ਇਹਨਾਂ ਦਾ ਜੀ ਕਰਿਆ ਵੀ ਥੋੜ੍ਹੀ ਜਿਹੀ ਖਾ ਹੀ ਲਈਏ, ਸਵਾਦ ਬੜੀ ਹੈ। ਖਾਂਦੇ ਖਾਂਦੇ ਵਾਹਵਾ ਖਾ ਗਏ।
ਅੱਛਾ ਜੀ। ਅੱਛਾ।
ਫਿਰ ਜਦੋਂ ਇੱਥੇ ਆਏ ਬਾਬੂ ਜੀ ਨੇ ਵੇਖਿਆ ਵੀ ਦੋਣਾ ਖੋਲਿਆ, ਉੱਤੇ ਕੱਪੜਾ ਬੱਧਾ ਤੇ ਖੀਰ ਘਟੀ ਪਈ ਸੀ।
ਹੂੰ ਹੂੰ
ਤੇ ਉਹ ਆਂਹਦਾ ਤੁਸੀਂ ਸੱਚੋ ਸੱਚ ਦੱਸੋ ਵੀ ਇਹ ਕੀਤਾ ਕੀ ਹੈ।
ਹੂੰ
ਫੇਰ ਉਹ ਮੰਨ ਗਏ, ਉਹਦੇ ਵੀ ਸਾਡਾ ਜੀ ਕਰਿਆ ਤੇ ਅਸੀਂ ਖਾ ਲਈ।
ਹੂੰ
ਫੇਰ ਬਾਬੂ ਜੀ ਨੇ ਕਾਗਜ਼ ਪੈਨ ਜੇਬ 'ਚ ਹੀ ਹੁੰਦਾ ਸੀ, ਉਹ ਕੱਢਿਆ, ਪੁਲ ਤੇ ਬੈਠੇ ਸੀ ਉਦੋਂ ਉਸ ਤੇ।
ਅੱਛਾ, ਆਹ ਜਿਹੜਾ ਪੁਲ ਉੱਪਰ ਸੜਕ ਦੇ ਉੱਪਰ ਬਣਿਆ।
ਹਾਂ, ਇੱਥੇ ਬੈਠੇ ਸੀ ਤੇ ਮੁਰੰਮਤ ਕਰਾਈ ਜਾਂਦੇ ਸੀ ਨਹਿਰ ਦੀ।
ਅੱਛਾ, ਨਹਿਰ ਦੀ।
ਹਾਂ, ਉਹ ਪੈਨ ਕੱਢਿਆ ਤੇ ਪੈਨ ਕੱਢ ਕੇ ਲਿਖਣਾ ਸ਼ੁਰੂ ਕਰਤਾ, ਤੇਲੀ ਕਾਸ਼ੀ ਤੇ ਮੋਹਣਾ, ਪੀ ਗਏ ਲੱਸੀ ਤੇ ਖਾ ਗਏ ਖੀਰ ਦਾ ਦੋਣਾ।
ਹੂੰ ਅੱਛਾ। ਹੂੰ ਅੱਛਾ।
ਜਦੋਂ ਲਿਖਣਾ ਸ਼ੁਰੂ ਕਰਤਾ ਤੇ ਜਿਹੜਾ ਕਾਸ਼ੀ ਰਾਮ ਸੀ ਉਹ ਪੰਡਤ ਕਰਕੇ ਵੀ ਥੋੜਾ ਬਹੁਤਾ ਪੜ੍ਹ ਲੈਂਦਾ ਸੀ।
ਹਾਂਜੀ ਹਾਂਜੀ।
ਉਹਨੇ ਵੇਖਿਆ ਤੇ ਉਹਨੇ ਹੱਥ ਫੜ ਲਿਆ ਬਾਬੂ ਜੀ ਦਾ।
ਹੂੰ ਅੱਛਾ।
ਤੇ ਬਾਬੂ ਜੀ ਅਸੀਂ ਮਾਫੀ ਮੰਗਦੇ ਹਾਂ, ਆਹ ਕੰਮ ਨਾ ਕਰਿਓ।
ਅੱਛਾ।
ਤੇ ਸ- ਅਸੀਂ ਮਿੰਨਤ ਤਰਲਾ ਦਾ ਕੀਤਾ ਵੀ ਤੁਸੀਂ ਇਹ ਤਾਂ ਛਪਵਾ ਦੇਣਾ ਕਿਤਾਬਾਂ 'ਚ ਤੇ ਸਾਡੀ ਬਦਨਾਮੀ ਹੈ, ਇਸ ਤੋਂ ਬਾਅਦ ਅਸੀਂ ਇਹ ਗਲਤੀ ਨਹੀਂ ਕਰਦੇ।
ਅੱਛਾ। ਅੱਛਾ। ਮੈਂ ਤਾਂ ਪੁੱਛਣ ਲੱਗਾ ਸੀ ਤੁਹਾਨੂੰ ਵੀ ਉਹ ਜਿਹੜੀ ਉਹਨਾਂ ਨੇ ਲਿਖੀ ਸੀ ਉਹ ਛਪੀ ਤੇ ਨਹੀਂ ਕਿਤਾਬ ਦੇ ਵਿੱਚ?
ਨਹੀਂ, ਉਹ ਛ- ਛਪੀ ਨਹੀਂ ਉਹ, ਉਹ ਚੀਜ਼ ਨਹੀਂ ਛਪੀ।
ਠੀਕ ਹੈ। ਯਾਨੀ ਕਿ ਉਹਨਾਂ ਨੇ ਰੋਕਤਾ ਵੀ ਨਹੀਂ ਛਾਪਣੀ ਜੀ।
ਉਹ ਰੋਕਤਾ ਤੇ ਬਾਬੂ ਜੀ ਵੀ ਦਿਆਲੂ ਵੀ ਬੜੇ ਸੀ।
ਠੀਕ ਹੈ।
ਤੇ ਉਹ ਮਤਲਬ ਬਾਬੂ ਜੀ ਰੋਕੇ ਤੇ ਉਹਨਾਂ ਨੇ ਉਹ ਚੀਜ਼ ਨਹੀਂ ਲਿਖੀ।
ਹੂੰ ਅੱਜ ਕੱਲ ਦੇ ਵਿੱਚ ਤਾਂ ਮੈਂ ਤਾਂ ਕਹਿੰਦਾ ਦਿਆਲੂ ਬੰਦੇ ਇਹੋ ਜਿਹੇ ਹੋਣੇ ਨਹੀਂ ਗਏ ਆ।
ਹਾਂ।
ਪਹਿਲਾਂ ਜਿਹੜੇ ਦਿਆਲੂ ਬੰਦੇ ਹੁੰਦੇ ਸੀਗੇ।
ਹਾਂ, ਦਿਆਲੂ ਬੰਦੇ ਹੁੰਦੇ ਸੀ।
ਹਾਂ।
ਤੇ ਇਹ ਮਤਲਬ ਨਾ ਅੱਜ ਜਿਹੜਾ ਸਾਰਾ ਢੱਠਾ ਪਿਆ ਇੱਥੇ ਤਾਰ ਬਾਬੂ, ਮੈਂ ਆਪ ਇੱਥੇ ਆਉਂਦਾ ਰਿਹਾ ਕੋਠੀ ਦੇ ਵਿੱਚ।
ਠੀਕ ਹੈ।
ਬਹੁਤ ਸੋਹਣੀ ਕੋਠੀ ਹੁੰਦੀ ਸੀ ਇਹ।
ਠੀਕ ਹੈ।
ਬੜਾ ਸੋਹਣੀ ਇੱਥੇ ਛਾਂ ਹੁੰਦੀ ਸੀ, ਬੜਾ ਸੋਹਣਾ ਮਤਲਬ ਇੱਥੇ ਫੁੱਲ ਬੂਟੇ ਹੁੰਦੇ ਸੀ।
ਹੂੰ।
ਤੇ ਇਹਦੀ ਮਹੱਤਤਾ ਤਾਂ ਜ਼ਿਆਦਾ ਹੈ ਕਿਉਂਕਿ ਇੱਥੇ ਬਾਬੂ ਰੱਜਬਲੀ ਉਹ ਰਹਿੰਦੇ ਰਹੇ ਆ, ਉਹਨਾਂ ਨੇ ਇੱਥੇ ਚਾਰ ਸਾਲ ਲਾਏ ਆ।
ਹੂੰ। ਹੂੰ।
ਤੇ ਇਹ ਵੀ ਸੁਣਨ ਦੇ ਵਿੱਚ ਆਇਆ ਵੀ ਜਿਹੜਾ ਸ਼ਾਹਣੀ ਕੌਲਾਂ ਦਾ ਕਿੱਸਾ ਉਹ ਵੀ ਇੱਥੇ ਬੈਠ ਕੇ ਲਿਖਿਆ।
ਇਹ ਰ- ਰਜਬਲੀ ਨੇ ਇੱਥੇ ਬਹਿ ਕੇ ਲਿਖਿਆ?
ਬਾਬੂ ਰੱਜਬਲੀ ਨੇ ਇੱਥੇ ਬਹਿ ਕੇ ਲਿਖਿਆ।
ਠੀਕ ਹੈ।
ਤੇ ਇੱਥੇ ਆਪਣੇ ਪਿੰਡਾਂ ਦਾ ਸਾਰਾ ਵਰਣਨ ਕੀਤਾ ਹੈ।
ਠੀਕ ਹੈ।
ਤੇ ਇਸ ਕਰਕੇ ਕੋਠੀ ਦੀ ਮਹੱਤਤਾ ਹੈ, ਇਸ ਕਰਕੇ ਇਸ ਕੋਠੀ ਨੂੰ ਸਾਂਭਣ ਦੀ ਜ਼ਰੂਰਤ ਹੈ ਵੀ ਇਹ ਬਾਬੂ ਰੱਜਬਲੀ ਦੀ ਕੋਠੀ ਹੈ।
ਠੀਕ ਹੈ।
ਉਹ ਰਹਿੰਦੇ ਰਹੇ, ਉਹਨਾਂ ਦੀਆਂ ਪੈੜਾਂ ਛਪੀਆਂ ਪਈਆਂ ਇੱਥੇ।
ਹਾਂਜੀ, ਹਾਂਜੀ। ਠੀਕ ਹੈ ਜੀ।
ਤੇ ਇਸ ਕਰਕੇ ਇਹਨੂੰ ਸਾਂਭਣ ਦੀ ਲੋੜ ਹੈ। ਆਹ ਹੀ ਇਹਦਾ ਮਤਲਬ ਇਤਿਹਾਸ ਹੈ।
ਉੱਨੀ ਸੌ ਸੰਤਾਲੀ ਦੇ ਵਿੱਚ ਅਹ, ਜਿਹੜੀ ਕਿ ਵੰਡ ਹੋਈ ਹੈ, ਜਦੋਂ ਇਹ ਆਪਣੇ ਭਾਰਤ ਪਾਕਿਸਤਾਨ ਦੀ ਜਦੋਂ ਵੰਡ ਹੋਈ ਹੈ, ਵੀ ਉਸ ਤੋਂ ਬਾਅਦ ਵੀ ਇਹ ਇੱਥੇ ਕੋਈ ਡਿਊਟੀ ਲਾਈ ਹੈ ਕਿਸੇ ਦੀ, ਇਹ ਚੱਲਦੀ ਰਹੀ ਹੈ? ਉਹ ਜ- ਜੋ ਵੀ ਇੱਥੇ ਅਫਸਰ ਨਹਿਰੀ ਮਹਿਕਮੇ ਵਾਲੇ ਓਵਰਸੀਅਰ ਸੀਗੇ ਜਾਂ ਕੋਈ ਵੀ ਇੱਥੇ ਡਿਊਟੀ ਸੀ ਇਹਨਾਂ ਦੀ, ਉਹ ਇੱਥੇ ਉਸ ਤੋਂ ਬਾਅਦ ਚੱਲਦੀ ਰਹੀ ਹੈ ਕੋਠੀ ਇਹ ਵਗੈਰਾ?
ਇਹ ਚੱਲਦੀ ਰਹੀ ਹੈ, ਇਹ ਤਾਂ ਬੜਾ ਚਿਰ ਉਸ ਤੋਂ ਬਾਅਦ ਬਹੁਤ ਚਿਰ ਚੱਲਦੀ ਰਹੀ ਹੈ।
ਠੀਕ ਹੈ।
ਹਾਂ, ਇਹ ਤਾਂ ਮਤਲਬ ਤਕਰੀਬਨ ਮੈਨੂੰ ਲੱਗਦਾ ਹੈ ਅਹ, ਦੋ ਹਜ਼ਾਰ ਸਨ ਦੋ ਹਜ਼ਾਰ ਤੱਕ ਹੀ ਚੱਲਦੀ ਰਹੀ ਹੈ।
ਠੀਕ ਹੈ।
ਹਾਂ, ਇੱਥੇ ਬਾਬੂ ਜੀ ਇੱਥੇ ਹੁੰਦੇ ਸੀ, ਹੋਰ ਆ ਗਏ ਜੇਈ ਹੋਰ ਆ ਗਏ ਸੀ।
ਠੀਕ ਹੈ। ਠੀਕ ਹੈ।
ਤੇ ਇਹ ਚੱਲਦੀ ਰਹੀ ਹੈ।
ਠੀਕ ਹੈ।
ਮੈਂ ਸਨ ਦੋ ਹਜ਼ਾਰ ਦੇ ਇੱਕ ਦੋ ਤੱਕ ਇਹ ਚੱਲਦੀ ਰਹੀ ਹੈ।
ਤੁਸੀਂ ਆਉਂਦੇ ਰਹੇ ਹੋ ਉਸ ਤੋਂ ਬਾਅਦ ਵੀ ਇੱਥੇ ਤੁਸੀਂ?
ਹਾਂ, ਅਸੀਂ ਆਉਂਦੇ ਰਹੇ ਹਾਂ। ਅਸੀਂ ਬਾਬੂ ਜੀ ਨੂੰ ਕਈ ਵਾਰੀ ਕੰਮ ਧੰਦਾ ਹੁੰਦਾ ਇੱਥੇ ਮਿਲਦੇ ਰਹਿੰਦੇ ਸੀ।
ਠੀਕ ਹੈ।
ਕਈ ਵਾਰੀ ਅਸੀਂ ਵੈਸੇ ਹੀ ਜਵਾਕ ਜਿਵੇਂ ਹੁੰਦੇ ਸੀ, ਇੱਥੇ ਖੇਡਣ ਵੀ ਆ ਜਾਂਦੇ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਵੀ ਇੱਥੇ ਆ ਨਹਾਉਣ ਅਸੀਂ ਬਹੁਤ ਆਉਂਦੇ ਹੁੰਦੇ ਸੀ, ਵੀ ਆ ਜਿਹੜਾ ਪੁਲ ਆ, ਪੁਲ ਤੋਂ ਛਾਲਾਂ ਮਾਰਦੇ, ਨਹਾਉਂਦੇ, ਫਿਰ ਇੱਥੇ ਕੋਠੀ 'ਚ ਆ ਜਾਂਦੇ।
ਠੀਕ ਹੈ। ਹੂੰ।
ਵੀ ਉਹ ਸਾਰੀ ਮੇਰੀ ਇਹ ਅੱਖੀਂ ਵੇਖਿਆ ਤੇ ਆਹੀ ਆ ਜੀ।
ਹੂੰ।
ਤੇ ਹੋਰ ਕੋਈ ਸਵਾਲ ਬਸ?
ਬਸ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਐਡੀ ਵੱਡੀ ਜਾਣਕਾਰੀ ਦਿੱਤੀ ਸਾਡੇ ਦਰਸ਼ਕਾਂ ਨੂੰ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ।
ਧੰਨਵਾਦ।